ਸਤੱਤਰ ਸਾਲਾ ਐਨ ਆਰ I ਮਹਿਲਾ ਜੋਗਿੰਦਰ ਕੌਰ ਸੰਧੂ ਨੇ ਪੰਦਰਾਂ ਅਗਸਤ ਨੂੰ ਕਾਲੀ ਆਜ਼ਾਦੀ ਦਿਵਸ ਮਨਾਉਣ ਦਾ ਕੀਤਾ ਐਲਾਨ।
ਬਾਈ ਸਾਲਾਂ ਤੋਂ ਇਨਸਾਫ ਲਈ ਖਾ ਰਹੀ ਹੈ ਦਰ ਦਰ ਦੀਆਂ ਠੋਕਰਾਂ, ਤਿੰਨ ਸਰਕਾਰਾਂ ਨੇ ਵੀ ਨਹੀਂ ਕੀਤੀ ਸੁਣਵਾਈ।
ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਦਾ ਇਹ ਬਿਆਨ ਕਿ ਵਿਦੇਸ਼ਾਂ ਤੋਂ ਲੋਕ ਆ ਕੇ ਪੰਜਾਬ ਵਿੱਚ ਵਸਣਗੇ, ਹੋਇਆ ਹਾਸੋਹੀਣਾ ਵਿਅੰਗ ਸਾਬਤ। ਪ੍ਰੈਸ ਕਾਨਫਰੰਸ ਵਿੱਚ ਮਹਿਲਾ ਨੇ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਲੰਬੇ ਹੱਥੀ ਲੈਂਦਿਆਂ ਵੱਡੇ ਖੁਲਾਸੇ ਕੀਤੇ ਤੇ ਪੰਜਾਬ ਸਰਕਾਰ ਵੱਲੋਂ ਐਨ ਆਰ ਆਈਜ਼ ਨੂੰ ਲੈ ਕੇ ਕੀਤੇ ਜਾਂਦੇ ਵੱਡੇ ਵੱਡੇ ਦਾਅਵਿਆਂ ਦੀ ਪੋਲ ਖੋਲੀ। ਆਓ ਦੇਖਦੇ ਹਾਂ ਇਸ ਪ੍ਰੈਸ ਕਾਨਫਰੰਸ ਵਿੱਚ ਪੀੜਿਤ ਮਹਿਲਾ ਜੋਗਿੰਦਰ ਕੌਰ ਸੰਧੂ ਅਤੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਜੋ ਪ੍ਰੈਸ ਨਾਲ ਗੱਲਬਾਤ ਕੀਤੀ।
ਹਾਂਜੀ ਬਲਵਿੰਦਰ ਜੀ, ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਮਸਲਾ ਹੈ, ਉਸ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਦਾ ਸਾਰੇ ਦਿਲੋਂ ਤਹਿ ਦਿਲੋਂ ਧੰਨਵਾਦ, ਸਾਰੇ ਆਗੂਆਂ ਵੱਲੋਂ, ਮੋਰਚਾ ਆਗੂਆਂ ਵੱਲੋਂ, ਤੇ ਜਿਹੜਾ ਤੁਸੀਂ ਜਿਹੜੀ ਆਵਾਜ਼ ਹੈ ਹਰ ਸਮੇਂ, ਹਰ ਟਾਈਮ, ਹਰ ਵੇਲੇ ਜਿਹੜੀ ਪੀੜਤ ਲੋਕਾਂ ਦੀ ਆਵਾਜ਼ ਹੈ, ਉਹ ਸਰਕਾਰ ਤੱਕ, ਘਰ ਬੈਠੇ ਰੱਬ ਵਰਗੇ ਸਰੋਤੇ ਤੱਕ ਪਹੁੰਚਾਉਣ ਦਾ ਇੱਕ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ। ਮੈਟਰ ਗੱਲ ਕਰ ਲਈਏ, ਪਿਛਲੇ ਲਗਭਗ ਸਾਡਾ ਦੋ ਸਾਲ ਤੋਂ ਮੋਰਚਾ ਜਿਹੜਾ ਐਸਸੀਬੀਸੀ ਮਹਾਪੰਚਾਇਤ ਦਾ ਪੰਜਾਬ ਦਾ ਚੱਲ ਰਿਹਾ ਮੋਹਾਲੀ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਜਿੱਥੇ ਹਰ ਰੋਜ਼ ਪੀੜਤ ਲੋਕ, ਚਾਹੇ ਉਹ ਮਹਿਲਾਵਾਂ ਹੋਣ ਜਾਂ ਜੈਂਟਸ ਹੋਣ ਜਾਂ ਕੋਈ ਬੱਚਿਆਂ ਦੇ, ਇੱਥੇ ਤੱਕ ਕਿ ਬੱਚਿਆਂ ਦੇ ਜਿਹੜਾ ਕੋਈ ਜਬਰ ਜਨਾਹ ਦੇ ਕੇਸ ਹੈ, ਕੋਈ ਹੋਰ ਇੱਥੇ ਆਉਂਦਾ। ਅੱਜ ਉਸੇ ਲੜੀ 'ਚ ਬੀਬੀ ਜੋਗਿੰਦਰ ਕੌਰ ਸੰਧੂ ਜੀ ਸਾਡੇ ਕੋਲੇ ਬੈਠੇ ਨੇ ਤੇ ਪਚੱਤਰ ਸਾਲਾਂ ਉਮਰ ਹੈ ਇਹਨਾਂ ਦੀ, ਸੱਤਰ ਪਚੱਤਰ ਸਾਲ ਦੀ ਉਮਰ ਹੈਗੀ, ਐਨ ਆਰ I France ਤੋਂ ਅੱਕੇ ਨੇ ਤੇ ਲੁਧਿਆਣਾ ਲੁਧਿਆਣੇ ਤੋਂ ਕੋਠੀਆਂ ਤੇ ਨਜਾਇਜ਼ ਕਬਜ਼ੇ ਹੁੰਦੇ, ਪਲਾਟਾਂ ਦੇ ਕਬਜ਼ੇ ਹੁੰਦੇ, ਉਸ ਪਲਾਟਾਂ ਨੂੰ ਛੁਡਾਉਣ ਵਾਸਤੇ ਬੀਬੀ ਨੇ ਵੀਹ ਇੱਕੀ ਸਾਲ ਦੀ ਬਹੁਤ ਲੰਮੀ ਜਿਹੜੀ ਲੜਾਈ ਲੜ ਰਹੇ, ਹਲੇ ਵੀ ਲੜੇ ਰਹੇ। ਤੇ ਕਈ ਵਾਰੀ ਇਹਨਾਂ ਨੂੰ ਥਾਣੇ 'ਚ ਜਾਣਾ ਪਿਆ, ਪਰਚੇ ਦਰਜ ਹੋਏ। ਜੇ ਕੋਈ ਆਪਣੀ ਆਵਾਜ਼ ਬੁਲੰਦ ਕਰਦਾ, ਸਰਕਾਰਾਂ ਚੇਂਜ ਹੋਈਆਂ, ਅਕਾਲੀ ਦਲ ਆ ਗਿਆ, ਕਾਂਗਰਸ ਬਦਲ ਗਈ, ਕਾਂਗਰਸ ਬਦਲੀ ਤਾਂ ਆਮ ਆਦਮੀ ਪਾਰਟੀ ਆ ਗਈ, ਪਰ ਕੰਮ ਉੱਥੇ ਦਾ ਉੱਥੇ ਹੀ ਖੜਿਆ। ਕਾਰਵਾਈ ਜਿਹੜੇ ਦੋਸ਼ੀ ਨੇ, ਚੋਰ ਨੇ, ਚਾਹੇ ਉਹ ਪੁਲਿਸ ਅਫਸਰ ਨੇ ਜਾਂ ਕੋਈ ਆਮ ਵਿਅਕਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉੱਥੇ ਪ੍ਰਮੋਸ਼ਨ ਆਉਂਦੀਆਂ ਲੋਕਾਂ ਦੀ। ਜੇਕਰ ਤੁਹਾਨੂੰ ਦਿਖਾ ਦਈਏ, ਜਿਵੇਂ ਬੀਬੀ ਲੜਾਈ ਲੜ ਰਹੀ ਹੈ, ਇੱਥੇ ਤੱਕ ਕਿ ਇੱਕ ਡੀਐਸਪੀ ਨੇ ਆਪਣਾ ਜਾਲੀ ਬਿਆਨ ਬਣਾ ਕੇ ਬੀਬੀ ਦੇ ਦਾ ਆਪਣਾ ਬਿਆਨ ਬਣਾ ਕੇ ਬੀਬੀ ਦੇ ਆਪੇ ਸਾਈਨ ਕਰਤੇ, ਜਿਸ ਦੀ ਇੱਕ ਸੌ ਛਪੰਜਾ ਤਿੰਨ ਚ ਪ੍ਰਾਈਵੇਟ ਕੰਪਲੇਂਟ ਪਾਣੀ ਪਈ ਲੁਧਿਆਣਾ ਕੋਰਟ 'ਚ। ਉੱਥੋਂ ਸੰਮਨ ਹੁੰਦੇ, ਡੀਐਸਪੀ ਪੇਸ਼ ਨਹੀਂ ਹੁੰਦਾ, ਉਹਨੂੰ ਜੁਰਮਾਨਾ ਹੁੰਦਾ, ਹਾਜ਼ਰ ਨਹੀਂ ਹੁੰਦਾ, ਅਰੈਸਟ ਵਾਰੰਟ ਹੁੰਦੇ ਫਿਰ ਨਹੀਂ ਹੁੰਦਾ।
ਤੇ ਸੀਪੀ ਨੂੰ ਜਿਹੜਾ ਲੁਧਿਆਣਾ, ਉਹਨਾਂ ਨੂੰ ਨੋਟਿਸ ਹੋਇਆ ਵੀ ਇਹਦਾ ਰਿਕਾਰਡ ਪੇਸ਼ ਕਰੋ ਤੇ ਇਹਨੂੰ ਅਰੈਸਟ ਕਰਕੇ ਪੇਸ਼ ਕਰੋ। ਹਾਸੋਹੀਣੀ ਗੱਲ ਜਦ ਹੋ ਗਈ ਜਦ ਸੀਪੀ ਲੁਧਿਆਣਾ ਨੇ ਕਹਿਤਾ ਵੀ ਇਹ ਡੀਐਸਪੀ ਦਾ ਰਿਕਾਰਡ ਕੋਈ ਨਹੀਂ, ਜਿਹੜਾ ਔਨ ਡਿਊਟੀ ਡੀਐਸਪੀ ਹੈ, ਪੰਜਾਬ ਪੁਲਿਸ ਦਾ ਡੀਐਸਪੀ ਹੈ, ਉਹਦੇ ਉਹਦਾ ਕੋਈ ਰਿਕਾਰਡ ਨਹੀਂ ਕਹਿੰਦੇ ਮਹਿਕਮੇ ਕੋਲੇ। ਪਹਿਲਾਂ ਵੀ ਜਿਹੜੇ ਕਾਰਨਾਮੇ ਆ ਹੁਣ ਅਸੀਂ ਨੈੱਟ ਤੇ ਕਢਾਏ ਆ। ਆਹ ਪਹਿਲਾ ਕਾਰਨਾਮੇ ਆ ਜੀਰਕਪੁਰ ਦੇ, ਡੇਰਾਬੱਸੀ ਦੇ, ਜਿਹੜੇ ਪਹਿਲੇ ਕਾਰਨਾਮੇ ਉਸ ਡੀਐਸਪੀ ਦੇ ਹੌਲੀ ਹੌਲੀ ਸਾਹਮਣੇ ਆਣੇ ਸ਼ੁਰੂ ਹੋ ਗਏ। ਤੇ ਹੁਣ ਵੀ ਵੀ ਬਹੁਤ ਲੰਬੇ ਸਮੇਂ ਦੀ ਲੜਾਈ ਲੜ ਰਹੀ ਹੈ। ਅੱਜ ਵੀ ਇੱਕ ਕੋਠੀ ਹੈ ਜਿਹੜੀ ਉਹ ਕਬਜ਼ਾ ਅਧੀਨ ਹੈ, ਸ਼ਾਇਦ ਇਹਨਾਂ ਨੇ ਵੇਚਤੀ, ਤੇ ਪਲਾਟ ਬਹੁਤ ਔਖੇ ਛੁਡਾਏ। ਇਹ ਬਹੁਤ ਲੰਬਾ ਸੰਘਰਸ਼ ਕਰ ਰਹੇ ਤੇ ਅਸੀਂ ਵੀ ਮੋਰਚੇ ਆਗੂ ਸਾਰੇ ਹੀ ਸਾਥੀ ਪਿਛਲੇ ਲੰਮੇ ਸਮੇਂ ਤੋਂ ਬੀਬੀ ਦਾ ਬਹੁਤ ਵੱਡਾ ਜਿਹੜਾ ਸਹਿਯੋਗ ਦੇ ਰਹੇ ਨੇ, ਤਾਂ ਕਿ ਸਾਡੇ ਸਹਿਯੋਗ ਨਾਲ ਹੌਲੀ ਹੌਲੀ ਲੜਾਈ ਤੇ ਆਪ ਖੁਦ ਲੜ ਰਹੇ ਨੇ, ਪਰ ਸਾਡਾ ਸਹਿਯੋਗ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਹਿਯੋਗ ਦੇ ਰਹੇ ਨੇ ਤੇ ਤੁਹਾਡਾ ਸਹਿਯੋਗ ਨਾਲ ਇਹ ਬੀਬੀ ਲੜਾਈ ਲੜਦੀ ਜਾ ਰਹੀ ਹੈ। ਹੁਣ ਜਿਹੜਾ ਇਹ ਐਨ ਆਰ ਆਈ ਵਿੰਗ ਦੀ ਗੱਲ ਕਰ ਲਈਏ, ਫੇਜ਼ ਸੱਤ ਮੋਹਾਲੀ ਦੇ ਐਨ ਆਰ ਆਈ ਵਿੰਗ ਹੈ। ਐਨ ਆਰ ਆਈ ਵਿੰਗ ਕੋਲ ਮੈਂ ਕਹਿੰਦਾ ਲੱਖਾਂ ਗੇੜੇ ਇਹਨਾਂ ਦੇ ਹੋ ਗਏ ਹੋਣੇ। ਇਹ ਸਿਰਫ ਤਾਂ ਸਿਰਫ ਚਿੱਟਾ ਹਾਥੀ ਸਾਬਤ ਹੋ ਰਿਹਾ। ਅੱਛਾ, ਜਿਹੜੇ ਐਨ ਆਰ ਆਈ ਵਿੰਗ 'ਚ ਬੰਦੇ ਬੈਠੇ ਆ, ਉਹਨਾਂ ਦੇ ਖਿਲਾਫ ਇਹਨਾਂ ਦੇ ਦੋਸ਼ ਹੈ। ਉਹ ਬੰਦਿਆਂ ਨੇ ਇਨਵੈਸਟੀਗੇਸ਼ਨਾਂ ਕਰੀਆਂ, ਸਾਰਾ ਕੁਝ ਕਰਿਆ, ਉਹਨਾਂ ਨੇ ਤਾਂ ਕੰਮ ਖਰਾਬ ਕਰਿਆ ਵਾ, ਫਿਰ ਇਨਕੁਆਇਰੀ ਕਰਨ ਡੀਜੀਪੀ, ਏਡੀਜੀਪੀ ਉਹਨਾਂ ਕੋਲੇ ਭੇਜ ਦਿੰਦੇ। ਹੁਣ ਬੀਬੀ ਕਹਿੰਦੀ ਪੰਦਰਾਂ ਅਗਸਤ ਆ ਰਿਹਾ, ਮੈਂ ਕਾਲੀ ਆਜ਼ਾਦੀ ਐਨ ਆਰ ਆਈ ਵਿੰਗ ਦੇ ਸਾਹਮਣੇ ਮਨਾਵਾਂਗੀ ਪੰਦਰਾਂ ਅਗਸਤ। ਤੇ ਤੁਹਾਡੇ ਰਾਹੀਂ ਇਹ ਗੱਲ ਕਰਨਾ ਚਾਹੁੰਦੇ ਵੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ, ਇਹ ਲੋਕ ਵੀਹ ਵੀਹ ਸਾਲ ਤੋਂ ਆਪਣੀ ਜ਼ਿੰਦਗੀ ਖਰਾਬ ਕਰਕੇ, ਕਿਹੜਾ ਐਨ ਆਰ ਆਈ ਇੱਥੇ ਆ ਕੇ ਕੰਮ ਕਰੂਗਾ, ਕਿਹੜਾ ਬਿਜ਼ਨਸ ਕਰੂਗਾ? ਇਹ ਤਾਂ ਕਹਿੰਦੇ ਸੀ ਵੀ ਐਨ ਆਰ ਆਈ ਆ ਕੇ ਇੱਥੇ ਨੌਕਰੀਆਂ ਮੰਗਣਗੇ, ਬਾਹਰ ਤੋਂ ਆਉਣਗੇ ਜੀ, ਪਰ ਇੱਥੇ ਐਨ ਆਰ ਆਈ ਪੰਜਾਬੀ ਦੁਖੀ ਹੋਏ ਪਏ ਨੇ। ਜਿਨ੍ਹਾਂ ਨੇ ਪ੍ਰਾਪਰਟੀ ਬਣਾਈ ਸੀ ਉਹ ਵੀ ਲੋਕਾਂ ਦੀ ਦੱਬੀ ਗਈ, ਖੋਹੀ ਗਈ, ਕਿਸੇ ਵੀ ਪਾਸੇ ਕੋਈ ਸੁਣਵਾਈ ਨਹੀਂ ਹੋਈ। ਇਸੇ ਲੜੀ 'ਚ ਅੱਜ ਬੀਬੀ ਜੋਗਿੰਦਰ ਕੌਰ ਸੰਧੂ ਤੁਹਾਨੂੰ ਆਪ ਖੁਦ ਆਪਣੀ ਹੱਡ ਬੀਤੀ ਦੱਸਣਗੇ।
ਬਲਵਿੰਦਰ, ਜਦੋਂ ਧਾਲੀਵਾਲ ਜੀ ਸੀਗੇ N R I minister N R I wing ਦੇ, ਉਹਨਾਂ ਨੇ ਕਈ ਐਨ ਆਰ ਆਈ ਦੀ ਪ੍ਰੋਬਲਮ ਹੱਲ ਕੀਤੀ ਹੈ ਤੇ ਮੈਂ ਤੁਸੀਂ ਅਪਰੋਚ ਨਹੀਂ ਕੀਤੀ ਉਹਨਾਂ ਨੂੰ?
ਉਹਨਾਂ ਕੋਲ ਜਾ ਕੇ ਆਏ, ਸਾਰਾ ਕੁਝ ਕਿਹਾ, ਉਹਨਾਂ ਨੇ ਕਹਿਤਾ ਜੀ ਮੈਂ ਫੋਨ ਕਰਤਾ, ਬੁਲਾਇਆ, ਉਹ ਤੁਹਾਨੂੰ ਸਾਰਾ ਦੱਸਣਗੇ। ਲੁਧਿਆਣਾ ਮੀਟਿੰਗ ਹੋਈ ਸੀ, ਉੱਥੇ ਬਹੁਤ ਸਾਰੇ ਐਨ ਆਰ ਆਈ ਇਕੱਠੇ ਹੋਏ ਤੇ ਪਰ ਉਹ ਸਾਰਾ ਹੀ ਚਿੱਟਾ ਹਾਥੀ ਸਾਬਤ ਹੋਇਆ। ਹਾਥੀ ਖਾਣ ਦੇ ਦੰਦ ਹੋਰ ਤੇ ਦਿਖਾਣ ਤੇ ਉਹ ਧਾਰੀਵਾਲ ਦੇ ਕੰਮ।
ਜੀ ਮੈਮ, ਕੀ ਕਹਿਣਾ ਚਾਹੋਗੇ ਮੈਮ, ਕੀ ਮਸਲਾ ਕੀ ਹੈ ਪ੍ਰੋਪਰ?
ਅਹ ਸਰ, ਮਸਲਾ ਸਾਡਾ ਸੀ ਤਾਂ ਇਹਨਾਂ ਨੇ ਆ ਇੱਕ ਬੰਦਾ ਪਾਲਿਆ ਆ ਜੀ, ਜਿਹੜਾ ਜਿਹੜੇ ਲੋਕ ਲੋਕਾਂ ਦੀਆਂ ਕੋਠੀਆਂ ਆ ਉਹਦੇ ਤੇ ਕਬਜ਼ਾ ਕਰਨ। ਜਦੋਂ ਇਹਨੇ ਗੁੰਡੇ ਵਾੜ ਦਿੱਤੇ ਸਾਡੀ ਰਿਹਾਇਸ਼ੀ ਕੋਠੀ ਦੇ ਵਿੱਚ, ਤਕਲੀਫ ਹੋਈ। ਔਰ ਇਹ ਐਸਐਚਓ ਜਿਹੜਾ ਇਹਦਾ ਸਪੋਰਟਰ ਹੈ, ਮੇਨ ਸਪੋਰਟਰ ਇਹਦਾ ਏਡੀਜੀਪੀ ਕ੍ਰਾਈਮ ਆ। ਉਹਨਾਂ ਦਿਨਾਂ 'ਚ ਨਾ ਹੀ ਸਾਨੂੰ ਪਤਾ ਸੀ, ਨਾ ਹੀ ਅਸੀਂ ਕੁਝ ਜਾਣਦੇ ਸੀ, ਲੜਦੇ ਰਹੇ ਜੀ। ਇਹਨਾਂ ਨੇ ਮੈਨੂੰ ਮੇਰੇ ਘਰ ਦੀ ਟ੍ਰੈਸਪਾਸਰ ਬਣਾ ਕੇ ਏਡੀਜੀਪੀ ਕ੍ਰਾਈਮ ਕਹਿੰਦਾ ਭਾਵੇਂ ਮਾਲਕ ਮਕਾਨ ਆ, ਇਹਨੂੰ ਜੇਲ੍ਹ 'ਚ ਬੰਦ ਕਰੋ, ਗੁੰਡੇ ਨਾ ਕੱਢਿਓ। ਅੱਗੇ ਤੁਸੀਂ ਦੇਖ ਲਓ ਵੀ ਅਸੀਂ ਕਿੱਥੋਂ ਜਸਟਿਸ ਭਾਲਾਂਗੇ। ਲੇਕਿਨ ਮੈਂ ਫਿਰ ਵੀ ਹਾਰ ਨਹੀਂ ਮੰਨੀ, ਜ਼ਮਾਨਤ ਕਰਾਈ। ਫਿਰ ਆਏ ਅਫਸਰਾਂ ਕੋ ਵੀ ਪੰਦਰਾਂ ਦਿਨ ਭੁੱਖ ਹੜਤਾਲ ਕੀਤੀ ਐਸਐਸਪੀ ਦੇ ਬੂਹੇ ਮੂਹਰੇ ਕਿ ਇਹ ਕਿਹੜਾ ਇੰਡੀਪੈਂਡੈਂਟ ਕੰਟਰੀ ਆ ਜਿੱਥੇ ਤੁਸੀਂ ਸਾਨੂੰ ਕਹਿੰਦੇ ਹੋ ਅਸੀਂ ਆਜ਼ਾਦ ਹਾਂ। ਅਗਰ ਆਜ਼ਾਦ ਹਾਂ, ਮੇਰੇ ਘਰ ਤੇ ਕਬਜ਼ੇ ਕਿਉਂ ਹੋ ਰਹੇ ਆ? ਉਹਨਾਂ ਨੇ ਭੇਜ ਦਿੱਤਾ ਜੀ ਡੀਜੀਪੀ ਕੋਲ।
ਜਿਉਂ ਡੀਜੀਪੀ ਜਿਉਂ ਨਰਕ ਦੀਆਂ ਪੌੜੀਆਂ ਚੜ੍ਹਨ ਲੱਗੇ, ਚਲੋ ਚੌਥੀ, ਪੰਜਵੀਂ, ਛੇਵੀਂ, ਚੌਥੀ, ਪੰਜਵੀਂ, ਛੇਵੀਂ। ਫਿਰ ਸਾਨੂੰ ਸਰ ਪਤਾ ਲੱਗਾ ਕਿ ਕ੍ਰਾਈਮ ਜਿੰਨਾ ਵੀ ਹੁੰਦਾ, ਸਾਰਾ ਏਡੀਜੀਪੀ ਕ੍ਰਾਈਮ ਦੇ ਹੁੰਦੇ ਆ, ਕਿਉਂਕਿ ਸਾਡੇ ਕੋਲ ਕੁਝ ਡਾਕੂਮੈਂਟਸ ਆ ਗਏ ਜਿਹੜੇ ਉਹਨੇ ਹੁਕਮ ਦਿੱਤੇ ਸੀ ਗਲਤ। ਦੇਖੋ, ਕਿਡਨੈਪਿੰਗ ਇੱਕ ਬੜਾ ਹੀਨੀਅਸ ਕ੍ਰਾਈਮ ਆ। ਇਹਨਾਂ ਨੇ ਕਿਡਨੈਪ ਸਾਡੇ ਸਰਬਜੀਤ ਸਿੰਘ, ਉਹ ਬਾਰਾਂ ਬੰਦਿਆਂ ਦੀ ਇਸ ਬੰਦੇ ਤੇ ਐਫ ਆਈ ਆਰ ਦਰਜ ਹੋਈ। ਉਹਨੂੰ ਕਹਿੰਦਾ ਜੀ ਮੈਨੂੰ ਕਿਡਨੈਪ ਕਰਕੇ ਲੈ ਗਏ, ਸਾਹਨੇਵਾਲ ਲੈ ਗਏ, ਉੱਥੇ ਪਰਚਾ ਦਰਜ ਹੋ ਗਿਆ। ਉਸ ਤੋਂ ਬਾਅਦ ਮੈਨੂੰ ਕਹਿੰਦੇ ਕਿ ਮੈਂ ਇਹਨੂੰ ਕਿਡਨੈਪ ਕਰ ਲਿਆ। It's so shameful. Ludhiana police ਕਹਿੰਦੀ ਨੋ, ਇਹ ਝੂਠ ਬੋਲਦਾ, ਉਹਨੇ ਕੈਂਸਲ ਕਰਤੀ। ਏਡੀਜੀਪੀ ਕ੍ਰਾਈਮ ਨੇ ਫਿਰ ਆਰਡਰ ਕਰਤੇ, ਕਹਿੰਦਾ ਜੀ ਇਹ ਬੰਦਾ ਸਹੀ ਆ। ਅਗਰ ਉਹ ਬੰਦਾ, ਮੈਂ ਕਿਉਂ ਕਿਸੇ ਨੂੰ ਕਿਡਨੈਪ ਕਰੂੰਗੀ? ਇਹ ਲੋਕ ਲੋਕਾਂ ਦੇ ਕਬਜ਼ੇ ਕਰਦੇ ਆ। ਗੱਲ ਨਾਲੇ ਸਰ ਮੈਂ ਇਕੱਲੀ ਨਹੀਂ ਆ। ਤੇ ਜਿਸ ਦਿਨ ਅਸੀਂ ਆਈਜੀ ਸਾਹਿਬ ਪੇਸ਼ ਹੋਏ ਆ, ਅਸੀਂ ਸੈਂਤੀ ਬੰਦੇ ਪੇਸ਼ ਹੋਏ ਸੀ। ਉਸ ਤੋਂ ਬਾਅਦ ਸਤੱਤਰ ਬੰਦੇ ਇਕੱਠੇ ਹੋ ਗਏ ਪੁਲਿਸ ਦੇ ਕੋਲ, ਜਿਹੜੇ ਲੁੱਟੇ ਹੋਏ ਸੀ ਇਹਨਾਂ। ਲੇਕਿਨ ਏਡੀਜੀਪੀ ਕ੍ਰਾਈਮ ਨੇ ਇੱਕ ਫਰਜ਼ੀ ਜਨਾਨੀ ਖੜੀ ਕਰਕੇ, ਉਹਦਾ ਫਰਜ਼ੀ ਐਡਰੈਸ ਪਾ ਕੇ ਬਾਰਡਰ ਰੇਂਜ ਤੇ ਲੈ ਗਿਆ। ਲੁਧਿਆਣਾ ਪੁਲਿਸ ਨੇ ਫਾਈਲਾਂ ਨਹੀਂ ਦਿੱਤੀਆਂ, ਬਿਨਾਂ ਫਾਈਲਾਂ ਤੋਂ ਹੀ ਚੱਕ ਲਿਆ ਆਰਡਰ ਦੇ ਕੇ ਵੀ ਨਹੀਂ, ਉਹ ਬੰਦਾ ਨਿਰਦੋਸ਼ ਕਰ ਦੋ। ਠੀਕ ਹੈ, ਕਰੋ ਨਿਰਦੋਸ਼ ਇਹਨਾਂ ਲੋਕਾਂ ਨੂੰ। ਹੁਣ ਸਰ ਜੀ ਮੈਂ ਲੌਂਗ ਰਨ ਤੇ ਨਹੀਂ ਜਾਣਾ, ਮੈਂ ਇਹਨਾਂ ਨੂੰ ਸਭ ਨੂੰ ਦੇਖ ਲਿਆ। ਹੁਣ ਡੀਜੀਪੀ ਸਾਹਿਬ ਨਿਊ ਆਏ ਆ ਤੇ ਉਹਨਾਂ ਨੂੰ ਵੀ ਰਿਕੁਐਸਟ ਕਰ ਦਿੱਤੀ ਆ। ਉਹਨਾਂ ਨੇ ਅੱਗੇ ਰਾਏ ਸਾਹਿਬ ਨੂੰ ਕਹਿਤਾ, ਉਹ ਵੀ ਡੀਜੀਪੀ ਆ। ਉਹਨਾਂ ਨੇ ਅੱਗੇ ਇੱਥੇ ਕੋਈ ਡੀਆਈਜੀ ਸੰਧੂ ਸਾਹਿਬ ਹੈ, ਉਹਨਾਂ ਨੂੰ ਕਹਿਤਾ। ਹੁਣ ਸਰ ਚੌਵੀ ਸੱਤ ਦੇ ਆਰਡਰ ਹੋਏ ਹੋ, ਮੇਰੀ ਤਾਂ ਕੋਈ ਇਨਕੁਆਇਰੀ ਨਹੀਂ। ਮੇਰੀਆਂ ਤਾਂ ਇਨਕੁਆਇਰੀਆਂ ਜਿਹੜੀਆਂ ਉਹ ਸਾਰੀਆਂ ਲੀਗਲ ਹੋ ਚੁੱਕੀਆਂ ਆ, ਕੌਣ ਦੋਸ਼ੀ? ਹੁਣ ਇਹਨਾਂ ਨੂੰ ਇਹ ਕਿਹਾ, ਭਾਈ ਜਿਹੜਾ ਤੁਸੀਂ ਮੇਰਾ ਸਮਾਨ, ਜਿਹੜਾ ਐਸਐਚਓ ਨੇ ਮੇਰੇ ਗਲ ਤੋਂ ਲਾਹਿਆ ਸੋਨਾ, ਜਾਂ ਮੇਰੀ ਕੋਠੀ ਵੇਚੀ, ਮੇਰੀ ਗੱਡੀ ਚੋਰੀ ਕੀਤੀ, ਉਹ ਤਾਂ ਦੇ ਦਿਓ ਨਾ ਤੁਸੀਂ। ਉਹਦੇ ਤੇ ਪਰਚਾ ਦਰਜ ਹੋਇਆ, ਉਹਦੇ ਕੋਲੋਂ ਬਰਾਮਦਗੀ ਕਿਉਂ ਨਹੀਂ ਕੀਤੀ? ਕਿਉਂ ਸਾਡੇ ਨਾਲ ਕਿਉਂ ਧੱਕਾ ਹੁੰਦਾ ਹੈ? ਮਾਲਕ ਮਕਾਨ ਨੂੰ ਜੇਲ੍ਹ 'ਚ ਬੰਦ ਕਰ ਦਿਓ। ਵਾਈ? ਅਸੀਂ ਰੀਅਲ ਓਨਰ ਆ, ਇਹ ਚੋਰ ਆ। ਚੋਰਾਂ ਨੂੰ ਜੇਲ੍ਹ 'ਚ ਬੰਦ ਕਰਨਾ, ਨਾ ਕਿ ਮਾਲਕਾਂ ਨੂੰ ਕਰਨਾ। ਸੋ ਇਹਨਾਂ ਨੇ ਜਿੰਨੀ ਗੁੰਡਾਗਰਦੀ ਕੀਤੀ ਹੋਈ ਆ, ਫਿਰ ਸਾਰੇ ਇਹਨਾਂ ਨੇ ਕਦੀ ਪੀਓ ਬਣਾਤਾ, ਡੀਜੀਪੀ ਸਾਹਿਬ ਨੇ ਵਾਇਰਲੈਸ ਕਰਤੀ ਵੀ ਤੁਸੀਂ ਗਲਤ ਹੋ, ਮੈਂ ਵੈਰੀਫਾਈ ਕਰੂੰਗਾ। ਕੀਤਾ ਕਦੇ ਨਹੀਂ ਵੇ। ਦੇਖੋ, ਇਹ ਛੇ ਵਾਰ ਮੇਰਾ ਮਰਡਰ ਕਰਨ ਦੀ ਕੋਸ਼ਿਸ਼ ਕਰ ਚੁੱਕੇ ਆ ਕਿ ਅਨਨੋਨ ਜਗ੍ਹਾ ਲਿਜਾ ਕੇ ਮਰਡਰ ਕਰ ਦਿਓ। ਹੁਣ ਇਹਨਾਂ ਨੂੰ ਮੈਂ ਇਹ ਕਹਿਣਾ ਆ, ਜਿਹੜਾ ਬੈਠਾ ਹੈ ਹੈੱਡਕੁਆਟਰ ਚੰਡੀਗੜ੍ਹ, ਤੁਸੀਂ ਅਨਨੋਨ ਕਿਉਂ ਮਰਡਰ ਕਰਨਾ? ਤੁਸੀਂ ਸਾਹਮਣੇ ਕਰੋ ਨਾ, ਤਾਂ ਕਿ ਦੁਨੀਆ ਵੀ ਦੇਖੇ ਕਿ ਤੁਹਾਡੀਆਂ ਕਰਤੂਤਾਂ ਕਿੰਨੀਆਂ ਕਾਲੀਆਂ। ਅਸੀਂ ਕਾਲੀਆਂ ਆਜ਼ਾਦੀਆਂ ਮਨਾ ਰਹੇ ਜੀ। ਪੰਦਰਾਂ ਅਗਸਤ ਆ ਗਿਆ, ਛੱਬੀ ਜਨਵਰੀ ਆ ਗਈ, ਪੰਦਰਾਂ ਕਿੱਥੇ ਆ ਗਿਆ? ਬਾਈ ਸਾਲ ਚ ਮੈਨੂੰ ਇੱਕ ਵਾਰ ਵੀ ਨਹੀਂ ਦਿਖਿਆ ਕਿ ਪੰਦਰਾਂ ਅਗਸਤ ਆ ਗਿਆ ਜਾਂ ਛੱਬੀ ਜਨਵਰੀ ਆ ਗਈ।
ਤੁਹਾਡੇ ਜਿਹੜਾ ਘਰ ਤੇ ਕਬਜ਼ਾ ਹੋਇਆ ਸੀਗਾ, ਤਾਲਾ ਤੋੜ ਕੇ ਕਬਜ਼ਾ ਕੀਤਾ ਕਿ ਤੁਸੀਂ ਜਿਹੜਾ ਤੁਹਾਡੇ ਘਰ ਤੇ ਕਬਜ਼ਾ ਹੋਇਆ, ਤਾਲਾ ਤੋੜ ਕੇ ਤੋਂ ਕਬਜ਼ਾ ਕੀਤਾ ਸੀ ਇਹਨਾਂ ਨੇ ਕਿ ਤੁਸੀਂ ਇਹਨਾਂ ਨੂੰ ਕੋਈ ਦੇ ਕੇ ਗਏ?
ਸੋ ਨਹੀਂ ਨਾ ਜੀ, ਦੋ ਗੱਡੀਆਂ ਖੜੀਆਂ ਸੀ ਉੱਤੇ, ਤਿੰਨ ਮੰਜ਼ਲ ਦੀ ਕੋਠੀ ਆ, ਉੱਤੇ ਕਿਰਾਏਦਾਰ ਸੀ, ਨੌਕਰ ਸੀ, ਡਰਾਈਵਰ ਸੀ। ਉਹ ਕਿਹੜਾ ਬੰਦ ਘਰ ਸੀਗਾ?
ਤੇ ਧੱਕੇ ਨਾਲ ਅੰਦਰ ਵੜੇ ਇਹ?
ਹਾਂਜੀ, ਮੈਂ ਜਦੋਂ ਆਈ, ਮੈਂ ਐਸਐਚਓ ਕੋਲ ਗਈ, ਆ ਜਿਹੜਾ ਆ ਆ ਮੈਨੂੰ ਇਹਦਾ ਨਾਂ ਹੈ ਰਜੇਸ਼ ਕੁਮਾਰ।
ਕੀ ਨਾਮ ਕੀ ਜਿਹਨਾਂ ਨੇ ਕਬਜ਼ਾ ਕੀਤਾ ਹੈ? ਨਹੀਂ, ਜਿਹਨੇ ਕਬਜ਼ਾ ਕੀਤਾ?
ਆਇਆ ਜਸਵਿੰਦਰ ਜੱਸੀ।
ਇਹ ਉੱਥੇ ਲੁਧਿਆਣੇ ਦੇ ਨੇ?
ਲੁਧਿਆਣੇ ਦਾ ਸਰ ਜੀ। ਇਹ ਜੱਜ ਸਾਹਿਬ ਨੂੰ ਕਹਿੰਦਾ, ਜੱਜ ਸਾਹਿਬ ਨੂੰ, ਮੈਨੂੰ ਨਹੀਂ, ਕਹਿੰਦਾ ਮੈਂ ਸ਼ਹਿਰ ਦੇ ਵਿੱਚ ਗੁੰਡੇ ਪਾਲੇ ਹੋਏ ਆ, ਜੇ ਤੂੰ ਜਿਹੜਾ ਇਹਨਾਂ ਨੇ ਫਰਜ਼ੀ ਆ ਮੋਹਨ ਲਾਲ ਨੇ ਤਾਂ ਇਹਨੇ ਰਲ ਕੇ ਫਰਜ਼ੀ ਪਰਚਾ ਮੇਰੇ ਤੇ ਦਰਜ ਕੀਤਾ ਸੀ, ਕਹਿੰਦਾ ਜੇ ਇਹਨੂੰ ਬਰੀ ਕੀਤਾ ਮੈਂ ਤੈਨੂੰ ਸੋਧ ਦੂੰ, ਜੱਜ ਸਾਹਿਬ ਨੂੰ। ਸੋ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਸੈਸ਼ਨ ਨੂੰ ਦਿੱਤਾ ਕਿ ਇਹ ਬੰਦਾ ਮੈਨੂੰ ਧਮਕੀ ਦੇ ਕੇ ਗਿਆ। ਸੋ ਜਿਹੜੇ ਉਹਨਾਂ ਨਾ ਹਾਈ ਕੋਰਟ ਨੂੰ ਮੰਨਦੇ, ਨਾ ਸੈਸ਼ਨ ਨੂੰ ਮੰਨਦੇ, ਕਿਸੇ ਨੂੰ ਵੀ ਨਹੀਂ ਮੰਨਦੇ।
ਤੇ ਹਲੇ ਤੱਕ ਤੁਹਾਡੀ ਕੋਈ ਵੀ ਪ੍ਰਾਪਰਟੀ ਵੇਕੈਂਟ ਨਹੀਂ ਹੈਗੀ ਹੈ? ਸਾਰੀ ਹਲੇ ਵੀ ਕਬਜ਼ੇ 'ਚ ਹੈ?
ਨਹੀਂ ਜੀ, ਇੱਕ ਕੋਠੀ ਰਹਿ ਗਈ।
ਹਾਂਜੀ, ਇੱਕ ਰਹਿ ਗਈ ਹੈ।
ਹਾਂਜੀ, ਉਹ ਇਹਨੇ ਥਾਣੇਦਾਰ ਨੇ ਮੈਨੂੰ ਜੇਲ੍ਹ ਵਿੱਚ ਬੰਦ ਕਰਕੇ ਵੇਚ ਦਿੱਤੀ।
ਹੁਣ ਪੰਦਰਾਂ ਅਗਸਤ ਨੂੰ ਐਲਾਨ
ਹੁਣ
ਤੇ ਤੁਹਾਡੇ
ਕਰਨਾ,
ਉਹਦਾ
ਸਾਈਨ ਕਿੱਦਾਂ ਹੋਏ ਜਦੋਂ ਵੇਚੀ ਜਦੋਂ ਵੇਚੀ ਹੈਗੀ ਹੈ, ਪਟਵਾਰੀ ਨੇ ਕਿੱਦਾਂ ਸਾਈਨ ਕਰ?
ਪੰਦਰਾਂ ਅਗਸਤ ਨੂੰ ਐਲਾਨ।
ਸਾਨੂੰ ਕੀ ਸਰ ਜੀ, ਮੈਂ ਥੋੜਾ ਨਾ ਵੇਚੀ ਆ। ਇੱਕ ਬੰਦੇ ਨੂੰ ਤੁਸੀਂ ਜੇਲ੍ਹ 'ਚ ਬੰਦ ਕਰ ਦਿੰਦੇ ਹੋ, ਉਹ ਕੀ ਕਰੂਗਾ? ਬੇਟਾ ਆਇਆ ਮੇਰਾ, ਬੇਟੇ ਨੂੰ ਅਸੀਂ ਬੜੀ ਮੁਸ਼ਕਲ ਨਾਲ ਬਚਾ ਕੇ ਇੰਡੀਆ ਤੋਂ ਕੱਢਿਆ, ਵਰਨਾ ਇਹਨਾਂ ਦੀ ਨਿਗਾਹ ਮੇਰੇ ਬੇਟੇ ਤੇ ਸੀ।
ਕੋਠੀ ਕਿਹੜੇ ਸੰਨ 'ਚ ਵਿਕੀ ਹੈ?
ਕਿਹੜੇ ਸੰਨ ਚ ਕੋਠੀ ਵੇਚੀ ਹੈ ਇਹਨਾਂ ਨੇ?
ਇਹ ਹੈ ਜੀ ਦੋ ਹਜ਼ਾਰ ਪੰਜ ਚ।
ਤੁਸੀਂ ਅਰੈਸਟ ਕਿਹੜੇ ਸੰਨ 'ਚ ਅਰੈਸਟ ਕਦੋਂ ਹੋਏ?
ਹਾਂਜੀ, ਅਹ ਪੰਜ ਉਹਦੀ ਮਤਲਬ ਪੰਜ ਚ ਹੀ ਸਾਰਾ ਗੋਲਮਾਲ ਹੁੰਦਾ ਰਿਹਾ।
ਤੁਹਾਨੂੰ ਰੈਸਟ ਕਰ ਦਿਓ।
ਛੇ ਚ ਤਾਂ ਫਿਰ ਇਹਨਾਂ ਦੇ ਉੱਤੇ ਪਰਚੇ ਦਰਜ ਹੋ ਗਏ ਗੁੰਡਿਆਂ ਤੇ, ਸੈੱਟ ਬਣ ਗਈ। ਮੈਂ ਤਾਂ ਰੌਲਾ ਪਾਤਾ ਜੀ, ਲੋਕ ਚੁੱਪ ਕਰਕੇ ਬੈਠੇ ਹੋਏ ਸੀ।
ਪੰਦਰਾਂ ਅਗਸਤ ਨੂੰ ਤੋਂ ਪੰਦਰਾਂ ਅਗਸਤ ਨੂੰ ਕੀ ਕਰਨਾ ਤੁਸੀਂ ਹੁਣ ਛੱਡ।
ਪੰਦਰਾਂ ਅਗਸਤ ਤੋਂ ਪਹਿਲਾਂ ਤਾਂ ਮੈਂ ਜਾ ਕੇ ਡੀਆਈਜੀ ਨੂੰ ਪੁੱਛੂੰਗੀ ਵੀ ਜੇ ਡੀਜੀਪੀ ਦੀ ਵੀ ਕੋਈ ਵੈਲਿਊ ਨਹੀਂ, ਇਹ ਤਾਂ ਸਾਨੂੰ ਪਤਾ ਕਿ ਉਹਦੀ ਕੋਈ ਵੈਲਿਊ ਨਹੀਂ, ਜੇ ਉਹ ਆਰਡਰ ਵੀ ਕਰਦਾ ਇਹ ਨਹੀਂ ਮੰਨਦੇ, ਲੇਕਿਨ ਜੇ ਤੂੰ ਵੀ ਨਹੀਂ ਮੰਨਣਾ ਤਾਂ ਮੈਨੂੰ ਦੱਸ, ਕਿਉਂਕਿ ਕੱਲ ਨੂੰ ਮੈਂ ਜਾਊਂਗੀ ਉਹ ਜਿਹੜਾ ਇਹਨਾਂ ਨੇ ਹੈੱਡਕੁਆਟਰ ਬਣਾਇਆ।
ਤੁਸੀਂ ਹੁਣ ਚਾਹੁੰਦੇ ਕੀ ਹੈਗੇ ਹੋ?
ਸਰ ਹੱਦ ਹੋ ਗਈ, ਮੇਰੀ ਬਾਈ ਸਾਲ ਦੀ ਜ਼ਿੰਦਗੀ ਤਬਾਹ ਕਰਤੀ।
ਆਹ ਕੋਠੀ ਤੁਹਾਡੀ ਵੇਕੈਂਟ ਹੋਵੇ, ਤੁਹਾਨੂੰ ਮੇਰੇ ਵਾਪਸ ਮਿਲੇ ਚਾਹੁੰਦੇ ਤੁਸੀਂ?
ਹਾਂਜੀ,
ਜੋ ਤੁਹਾਡੀ ਕੋਠੀ ਹੈ ਤੁਹਾਨੂੰ ਵਾਪਸ ਮਿਲੇ।
ਨੈਚੁਰਲੀ ਮੇਰੀ ਗੱਡੀ ਚੋਰੀ ਕੀਤੀ, ਮੇਰਾ ਗੋਲ ਮੇਰੇ ਗਲ ਤੋਂ ਗਹਿਣੇ ਲਾਏ ਜੀ, ਸਾਢੇ ਬੱਤੀ ਤੋਲੇ ਸੋਨਾ।
ਇ- ਇੱਥੇ ਤੱਕ ਜਿਹੜਾ ਐਸਐਚਓ ਹੈ, ਇਹ ਜਿਹੜਾ ਗਹਿਣੇ ਲੁੱਟ ਰਿਹਾ, ਇਸੇ ਦਾ ਗਨਮੈਨ ਬੀਬੀ ਦੇ ਹੱਕ 'ਚ ਗਵਾਹੀ ਦੇ ਗਿਆ, ਬਿਆਨ ਦੇ ਗਿਆ ਵੀ ਮੈਂ ਇਸ ਐਸਐਚਓ ਨਾਲ ਗਨਮੈਨ ਸੀ, ਮੇਰੇ ਸਾਹਮਣੇ ਜਿਹੜੇ ਮੋਬਾਈਲ ਖੋਏ, ਗਹਿਣੇ ਖੋਏ ਆ, ਕੋਈ ਗੱਡੀ ਖੋਈ ਆ, ਉਹ ਮੇਰੇ ਸਾਹਮਣੇ ਖੋਈ ਆ। ਉਸ ਬਿਆਨ ਤੇ ਇਸ ਐਸਐਚਓ ਤੇ ਪਰਚਾ ਹੋਇਆ, ਐਫ ਆਈ ਆਰ ਦਰਜ ਹੋ ਗਈ, ਮੁੜ ਕੇ ਅਰੈਸਟ ਨਹੀਂ ਹੋਈ, ਵਾਸਤਾ ਨਹੀਂ ਹੋਈ, ਸ਼ਾਇਦ ਉਹਦੀ ਪ੍ਰਮੋਸ਼ਨ ਹੋ ਗਈ ਹੋਊ।
ਬਲਵਿੰਦਰ ਜੀ, ਕਾਫੀ ਲੰਬੇ ਸਮੇਂ ਤੋਂ ਇਹ ਲੜਾਈ ਲੜ ਰਹੇ ਨੇ, ਤੁਸੀਂ ਵੀ ਅੱਜ ਨਾਲ ਦੇ ਰਹੇ ਹੋ। ਕੀ ਦੇ ਸਮੇਂ ਤੇ ਤੁਸੀਂ ਜੁਡੀਸ਼ਰੀ, ਪ੍ਰਸ਼ਾਸਨ ਫੇਲ ਹੈਗਾ ਇਸ ਦੇ ਵਿੱਚ?
ਮੈਂ ਕਿਹਾ ਜੀ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਡੀਆਂ ਸਰਕਾਰਾਂ ਫੇਲ ਹੈ।
ਕਿਸੇ ਦੀ ਕੋਈ ਸੁਣਵਾਈ ਹੈ ਹੀ ਨਹੀਂ।
ਸਰਕਾਰ ਜਿਹੜੀ ਗੁੰਡੇ ਅਨਸਰਾਂ ਨਾਲ ਰਲ ਜਾਂਦੀ ਹੈ, ਗੁੰਡੇ ਅਨਸਰਾਂ ਨਾਲ ਐ ਜੇ ਕਰੋੜ ਦੀ ਪ੍ਰਾਪਰਟੀ ਵਿਕੂ, ਉਹਨਾਂ ਨੂੰ ਪੱਚੀ ਤੀਹ ਲੱਖ ਰੁਪਏ ਜਾਣਾ ਹੁੰਦਾ, ਪੱਚੀ ਪੈਸੇ ਜਾਂਦੇ ਆ। ਚਾਹੇ ਹਲਕੇ ਦਾ ਡੀਐਸਪੀ ਹੈ, ਚਾਹੇ ਉਹ ਐਸਐਸਪੀ ਹੈ, ਚਾਹੇ ਉਹ ਆਈਜੀ ਹੈ, ਚਾਹੇ ਡੀਆਈਜੀ ਹੈ, ਸਾਰੇ ਬੰਦੇ ਪਰਸੈਂਟੇਜ ਜਿਹੜੇ ਜਿਹੜੇ ਬੰਦੇ ਗੁੰਡੇ ਪਾਲੇ ਵੇ। ਇੱਥੇ ਮੋਹਾਲੀ ਹੋ ਰਿਹਾ, ਮੋਹਾਲੀ ਕੋਈ ਵੀ ਪ੍ਰਾਪਰਟੀ ਦਾ ਕੇਸ ਆਂਦਾ, ਬਿਆਨਾਂ ਦਾ ਕੇਸ ਆਂਦਾ, ਸਾਡੇ ਕੋਲੇ ਆਏਗਾ, ਅਗਲਾ ਕਹਿੰਦਾ ਜੀ ਦੱਸੋ ਤੁ- ਤੁਸੀਂ ਸਾਨੂੰ ਕੀ ਪਰਸੈਂਟ ਦਿਓ?
ਪਰਸੈਂਟੇਜ 'ਤੇ ਕੰਮ ਚੱਲ ਰਿਹਾ, ਸਰਕਾਰਾਂ ਜਮਾਂ ਅੱਖਾਂ ਵਿੱਚ ਹੀ ਬੈਠੀਆਂ।
ਜਿਹੜੀ ਸਰਕਾਰੀ
ਕੱਲ ਇੱਕ ਕ੍ਰੈਸ਼ਰ ਵਾਲਾ ਰੋ ਰਿਹਾ ਸੀ, ਕਹਿੰਦਾ ਮੇਰਾ ਖਿਦਰਾਬਾਦ ਕ੍ਰੈਸ਼ਰ ਹੈਗਾ, ਉਹ ਆਪਣਾ ਨਾਂ ਨਹੀਂ ਦੱਸਣਾ ਚਾਹੁੰਦਾ, ਅਸੀਂ ਨਹੀਂ ਨਾਂ ਦੱਸਣਾ ਚਾਹੁੰਦੇ ਤਾਂ ਕਿ ਅਗਲੇ ਦੇ ਖਿਲਾਫ ਕੋਈ ਬਿਜ਼ਨਸ। ਕਹਿੰਦਾ ਡੇਢ ਲੱਖ ਰੁਪਈਆ ਮਹੀਨਾ ਪਰ ਮੰਥ ਲੈਂਦੇ ਆ ਕ੍ਰੈਸ਼ਰਾਂ ਤੋਂ ਹੁਣ ਵੀ, ਜਿਹੜਾ ਇਹ ਹਾਲਤ ਚੱਲ ਰਹੀ ਹੈ।
ਸੰਧੂ ਮੈਡਮ ਜੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਅਖੰਡ ਪਾਠ ਸਾਹਿਬ ਸ਼ੁਰੂ ਕਰਾਇਆ ਸੀ ਤੁਸੀਂ, ਆਰੰਭ ਕਰਾਇਆ ਸੀ, ਉਹ ਦੱਸੋ ਕੀ ਕਹਾਣੀ?
ਹਾਂਜੀ। ਇਹ ਕਹਿੰਦੇ ਆਹ ਦੇਖੋ, ਇਹ ਐਸਐਚਓ ਆ, ਐਫ ਆਈ ਆਰ ਕੀਤੀ ਸਰਦਾਰ ਊਧਮ ਸਿੰਘ ਵੱਲੋਂ। ਉਹ ਕਹਿੰਦੇ ਨੋ ਨੋ ਨੋ, ਇਹ ਗਲਤ ਕੰਮ ਆ, ਤੁਸੀਂ ਉਹਨਾਂ ਦੇ ਪਾਠੀ ਕਿਉਂ ਚੱਕ ਕੇ ਲਿਆਏ? ਕਿਉਂਕਿ ਮੇਰੇ ਬੱਚੇ ਆਏ ਸੀ, ਖੁਸ਼ੀ 'ਚ ਅਸੀਂ ਅਖੰਡ ਪਾਠ ਕਰਾਉਣਾ ਸੀ। ਹੁਣ ਮਨਾ ਕਰ- ਫਿਰ ਇਹ ਐਫ ਆਈ ਆਰ ਚੱਲੀ ਕਿੱਦਾਂ ਅੱਠ ਸਾਲ? ਪਾਠੀਆਂ ਨੇ ਵੀ ਔਰ ਮੈਂ ਵੀ, ਅਸੀਂ ਮੁਕੱਦਮਾ ਲੜਿਆ। ਮੇਰਾ ਹੀ ਘਰ ਆ ਔਰ ਮੈਂ ਹੀ ਮੁਕੱਦਮਾ ਲੜ ਰਹੀ ਹਾਂ, ਮੈਂ ਹੀ ਬਰੀ ਹੋ ਰਹੀ ਹਾਂ। ਇਹ ਵਾਟ ਨੌਨਸੈਂਸ! ਇਹ ਲਾਅ ਹੈ ਕਿੱਥੇ? ਔਰ ਮੈਂ ਪੋਲੀਟੀਕਲ ਸਾਇੰਸ ਦੀ ਮਾਸਟਰਸ ਕੀਤੀ ਹੋਈ ਆ, ਮੈਂ ਫੋਰਨ ਸਰਵਿਸ ਕੀਤੀ ਹੋਈ ਆ, ਸਾਡ ਅਸੀਂ ਤਾਂ ਲਾਅ ਪੜ੍ਹਿਆ ਹੋਇਆ, ਬਟ ਆ ਜਿਹੜਾ ਲਾਅ ਇਸ ਹੈੱਡਕੁਆਟਰ ਚ ਬਣਿਆ ਹੋਇਆ ਬਾਦਲਾਂ ਨੇ, ਦੇਖੋ ਬੀਬਾ ਮੈਂ ਬੈਠਾ, ਉਹ ਜਿਹੜਾ ਗਿਆ ਉਹ ਕੀ ਕੈਪਟਨ ਅਮਰਿੰਦਰ ਸਿੰਘ, ਉਹਨੂੰ ਬਲਾਤਕਾਰ ਦੇ ਕੇਸ ਚੋਂ ਅਸੀਂ ਬਚਾਇਆ। ਅਸੀਂ ਨਹੀਂ ਪੈਸੇ ਲਏ, ਅਸੀਂ ਲੈ ਸਕਦੇ ਸੀ ਉਦੋਂ, ਲੇਕਿਨ ਨਹੀਂ, ਅ- ਸਾਡੀ ਜ਼ਮੀਰ ਏਦਾਂ ਦੀ ਨਹੀਂ ਜਿੱਦਾਂ ਬੇਜ਼ਮੀਰੇ ਇਹ ਤੁਰੇ ਫਿਰਦੇ ਆ। ਭਗਵੰਤ ਮਾਨ ਕਹਿੰਦਾ, ਸਾਨੂੰ ਇਹ ਸੀਗਾ ਵੀ ਚੱਲ ਇਹ ਵਧੀਆ ਬੰਦਾ ਹੈਗਾ, ਇਹਨੂੰ ਪਿੰਡਾਂ ਦਾ ਸਾਰਾ ਪਤਾ, ਇਹ ਲੁਕ ਕੇ ਬੈਠਾ ਆ। ਇਹ ਹਰ ਵਾਰੀ ਲਾਈਵ ਜਾਂਦੀ ਹਾਂ ਮੈਂ, ਹਰ ਵਾਰ ਪ੍ਰੈਸ ਕਾਨਫਰੰਸ ਹੁੰਦੀ ਹੈ, ਚੰਡੀਗੜ੍ਹ ਕਿੰਨੀਆਂ ਹੋਈਆਂ, ਇੱਥੇ ਕਿੰਨੀਆਂ ਹੋਈਆਂ, ਲੁਧਿਆਣੇ ਕਿਉਂ ਇਹ ਬੋਲਾ, ਇਹ ਨਿੱਤ ਦੀ ਦਿਨ ਲੁਧਿਆਣੇ ਜਾਂਦਾ, ਇਹ ਕਿਉਂ ਨਹੀਂ ਪਤਾ ਕਰਦਾ ਕਿ ਇੱਥੇ ਲੁਧਿਆਣੇ 'ਚ ਹੋ ਕੀ ਰਿਹਾ?
ਤੁਸੀਂ ਮਿਨਿਸਟਰ ਨੂੰ ਮਿਲੇ ਰਿਗਾਰਡਿੰਗ ਇਹਨਾਂ ਦੇ ਐਨਆਰਆਈ ਮਿਨਿਸਟਰ ਜਿਹੜੇ ਸੀਗੇ?
ਸਰ, ਪਹਿਲਾਂ ਤਾਂ ਸੀਗੇ ਸਾਡੇ ਉਹ ਨਹੀਂ ਜੀ, ਪਹਿਲਾਂ ਸੀਗੇ ਆਪਣੇ ਉਹ ਕੌਣ ਸੀਗੇ, ਪ੍ਰਗਟ ਸਿੰਘ।
ਧਾਲੀਵਾਲ ਜੀ ਸੀਗੇ ਜਦੋਂ ਮਿਲੇ ਤੁਸੀਂ ਉਹਨਾਂ ਨੂੰ?
ਹਾਂਜੀ, ਮੈਂ ਕਿਹਾ ਸਰ, ਇਹਨਾਂ ਨੇ ਮੇਰਾ ਐਂਟਰੀ ਪਾਸ ਬੰਦ ਕਰਤਾ, ਸੁਣ ਨਹੀਂ ਸਕਦੇ, ਜਦ ਮੈਂ ਜਾਂਦੀ ਹਾਂ ਸੁਣ ਨਹੀਂ ਸਕਦੇ। ਤੇ ਉਹਨਾਂ ਨੇ ਜਦ ਹੀ ਫੋਨ ਕੀਤਾ, ਕਹਿੰਦਾ ਡੀਜੀਪੀ ਇਹ ਕੀ ਗੱਲ ਆ, ਇਹ ਬੀਬੀ ਤਿੰਨ ਦਿਨ ਦੀ ਆਉਂਦੀ ਆ, ਤੁਸੀਂ ਪਾਸ ਕਿਉਂ ਨਹੀਂ ਦਿੰਦੇ?
ਪ੍ਰੈਸ ਕਾਨਫਰੰਸ ਬੈਠਾ, ਬਾਅਦ ਚ ਕਰਦਾ।
ਨਹੀਂ ਜੀ ਨਹੀਂ, ਮੀਟਿੰਗ ਸੀ ਜੀ, ਐ ਸੀ ਜੀ। ਹੋ ਚਲੋ, ਮੈਂ ਗਈ, ਉਹ ਡੀਜੀਪੀ ਸਾਹਿਬ ਨੇ ਬਹੁਤ ਵਧੀਆ ਡੀਲ ਕੀਤਾ। ਮੈਂ ਕਿਹਾ ਜੀ ਮੇਰਾ ਜਿਹੜਾ ਓਪਨ ਲੁੱਟਿਆ ਸਮਾਨ ਉਹ ਦੇ ਦਿਓ। ਉਹਨਾਂ ਨੇ ਉਸ ਵੇਲੇ ਆਪਣਾ ਰੀਡਰ ਬੁਲਾਇਆ, ਟੋਟੈਲਿਟੀ ਕਰਾਈ, ਤਿੰਨ ਕਰੋੜ ਅਠਾਸੀ ਲੱਖ ਤੀਹ ਹਜ਼ਾਰ ਬਣੇ। ਉਹ ਕਹਿੰਦੇ ਬੀਬਾ ਮੈਨੂੰ ਦੋ ਦਿਨ ਦੇ ਦੇ, ਮੈਂ ਵਾਪਸ ਕਰਾਉਣਾ। ਉਹ ਕੁਦਰਤੀ ਉਹਨਾਂ ਦਾ ਕੋਈ ਟ੍ਰਾਂਸਫਰ ਹੋ ਗਈ ਜਾਂ ਕੋਈ ਰੌਲਾ ਪੈ ਗਿਆ। ਉਸ ਤੋਂ ਬਾਅਦ ਫਿਰ ਚਟੋਪਾਧਿਆ ਆ ਗਏ, ਉਸ ਤੋਂ ਬਾਅਦ ਫਲਾਣਾ ਧਮਕਾਉਣਾ, ਆਹੀ ਕੁਝ ਹੋਈ ਜਾਂਦਾ ਸਾਡੇ ਕੋਲ।
ਤੁਸੀਂ ਕੁਲਦੀਪ ਧਾਲੀਵਾਲ ਜੀ ਨੂੰ ਮਿਲੇ ਸੀ ਜਦੋਂ ਐਨਆਰਆਈ ਦੀ ਮੀਟਿੰਗ ਰੱਖਦੇ ਸੀ?
ਕੁਲਦੀਪ ਸਿੰਘ ਧਾਲੀਵਾਲ ਜੀ ਨੇ ਦੋ ਵਾਰੀ ਆਥੈਂਟਿਕਲੀ ਕਿਹਾ, ਉਹ ਭਾਈ ਸੇਪੀ ਇਹਦਾ ਬੀਬੀ ਦਾ ਸਮਾਨ ਜਿਹੜਾ ਲੁੱਟਿਆ ਹੈ, ਸਾਬਤ ਹੋ ਗਿਆ, ਵਾਪਿਸ ਕਰੋ, ਆਪਣੇ ਘਰ ਨੂੰ ਜਾਵੇ। ਉੱਥੇ ਆ ਗਿਆ ਪੀਕੇ ਸਿਨਹਾ, ਉਹਨੂੰ ਬਣਾਤਾ N R I A D G P. ਉਹ ਦੋ ਹਜ਼ਾਰ ਅੱਠ ਤੋਂ ਸਾਡੇ ਪਿੱਛੇ ਆ, ਹਰੇਕ ਵਾਰੀ ਕ੍ਰਿਮੀਨਲਸ ਦੇ ਹੱਕ ਵਿੱਚ ਇਨਕੁਆਰੀਆਂ ਕਰਦਾ ਰਿਹਾ। ਫਿਰ ਸਰ ਉਸ ਬੰਦੇ ਨੇ ਇੱਕ ਗਿਰੋਹ ਨਾਲ ਰਲ ਕੇ ਜਲੰਧਰ, ਹੁਸ਼ਿਆਰਪੁਰ, ਰੋਪੜ, ਕਪੂਰਥਲਾ, ਉਹਨਾਂ ਮੈਨੂੰ ਖੂਬ ਭਜਾਇਆ, ਲੇਕਿਨ ਵਿਚਾਰਾ ਹਾਰ ਗਿਆ। ਹੁਣ ਜੇ ਤੁਸੀਂ ਹਾਰ ਜਾਂਦੇ ਹੋ, ਝੂਠ ਤਾਂ ਹਾਰੂਗਾ ਇਹ ਜਿੱਥੇ ਮਰਜ਼ੀ। ਠੀਕ ਆ, ਮੇਰੀ ਜ਼ਿੰਦਗੀ ਬਰਬਾਦ ਹੋਈ, ਕੋਈ ਬਾਤ ਨਹੀਂ, ਲੇਕਿਨ ਇਹਨਾਂ ਨੂੰ ਦੱਸ ਦਿੱਤਾ ਕਿ ਤੁਸੀਂ ਝੂਠੇ ਹੋ।
ਅੱਜ ਕੀ ਪੋਜੀਸ਼ਨ ਹੈ ਜੀ, ਵੀ ਕੀ ਰਿਪੋਰਟ ਹੈ ਅੱਜ ਦੀ ਕਿ ਤੁਹਾਡੇ?
ਅੱਜ ਦੀ ਪੋਜੀਸ਼ਨ ਦਾ ਸਿਆਪਾ ਕਰੂੰ ਜਾ ਕੇ ਇਹਨਾਂ ਨੂੰ, ਰੋਹੂੰਗੀ ਜਾ ਕੇ ਇਹਨਾਂ ਨੂੰ ਮੈਂ, ਹੋਰ ਕਾਹਦੀ ਪੋਜੀਸ਼ਨ ਆ?
ਨਹੀਂ, ਤੁਸੀਂ ਕਿਹਾ ਸੀ ਡੀਐਸਪੀ ਸਾਹਿਬ ਉਹਨੂੰ ਡੀਐਸਪੀ ਦੇ ਵਾਰੰਟ ਜਾਰੀ।
ਹਾਂਜੀ, ਮੈਂ ਜਾਊਂਗੀ। ਇਹ ਨਹੀਂ ਮੈਂ ਬਾਅਦ ਵਿੱਚ ਕਹਿਣ ਵੀ ਸਾਨੂੰ
ਤੁਸੀਂ ਪੰਦਰਾਂ ਅਗਸਤ ਨੂੰ ਕਹਿ ਰਹੇ ਸੀ, ਪੰਦਰਾਂ ਅਗਸਤ ਨੂੰ ਇੱਥੇ ਪ੍ਰੋਟੈਸਟ ਕਰਨਾ, ਕਾਲੀ ਆਜ਼ਾਦੀ ਮਨਾਉਂਗੀ ਮੈਂ, ਝੰਡਾ ਲੈ ਕੇ ਮਨਾਉਂਗੀ, ਉਹ ਗੱਲ ਕਰੋ ਜਿਹੜੀ ਕਰਨ ਵਾਲੀ ਹੈ।
ਇੱਥੇ ਨਹੀਂ ਸਰ, ਨਹੀਂ ਸਰ।
ਜਿਹੜੀ ਜਿਹੜੀ ਬੀਬੀ ਨੇ ਕਿਹਾ ਵੀ ਜਿਹੜੀ ਆਜ਼ਾਦੀ ਤਿਹੱਤਰਵੀਂ ਚੁਹੱਤਰਵੀਂ ਮਨਾ ਰਿਹਾ ਦੇਸ਼, ਉਹ ਕਿਹੜੀ ਆਜ਼ਾਦੀ ਦੀ ਗੱਲ ਕਰ ਰਿਹਾ?
ਹਾਂਜੀ।
ਅਸੀਂ ਐਨ ਆਰ I ਵੀ ਰੋ ਰਹੇ, ਪੰਜਾਬੀ ਜਿਹੜੇ ਇੱਥੇ ਲੋਕ ਦੇਸ਼ ਵਾਸੀਆਂ ਰੋ ਰਹੇ ਹੈ, ਇਹ ਕਾਲੀ ਆਜ਼ਾਦੀ ਮਨਾਉਣ ਦੀ ਤਿਆਰੀ ਕਰ ਰਹੇ। ਕੱਲ ਦੀ ਬੀਬੀ ਕਹਿ ਰਹੀ ਕਾਲੀ ਆਜ਼ਾਦੀ ਮਨਾਉਂਗੀ ਕਿਸ ਤਰ੍ਹਾਂ?
ਤੁਹਾਡਾ ਕੀ ਸਟੈਂਡ ਹੋਏਗਾ ਇਹਨਾਂ ਦੇ ਨਾਲ?
ਅਸੀਂ ਸਾਰਾ ਜੇ ਉਹ ਜਿੱਥੇ ਬੀਬੀ ਸਾਡੀ ਕੋਈ ਡਿਊਟੀ ਲਾਊਗੀ, ਸਾਡੇ ਨਾਲ ਸਾਡਾ ਸਹਿਯੋਗ ਮੰਗੂਗੀ, ਅਸੀਂ ਉੱਥੇ ਨਾਲ ਇਹਨਾਂ ਦੇ ਖੜਦੇ ਹਾਂ, ਚਾਹੇ ਉਹ ਪੰਦਰਾਂ ਅਗਸਤ ਹੋਏ, ਚਾਹੇ ਕੋਈ ਵੀ ਹੋਏ। ਜਦੋਂ ਵੀ ਕੋਈ ਪ੍ਰੋਟੈਸਟ ਕਰਦੇ ਹਾਂ ਸਰਕਾਰ ਦੇ ਖਿਲਾਫ, ਪੁਲਿਸ ਦੇ ਖਿਲਾਫ, ਪਹਿਲਾਂ ਇਸ ਜਿਹੜਾ ਡੀਐਸਪੀ ਔਰ ਐਸਐਚਓ ਹੈ, ਅੱਜ ਦਾ ਅਰੈਸਟ ਵਾਰੰਟ ਹੋਏ ਤੇ ਐਸਐਚਓ ਨੇ ਜਿਹਨੇ ਸਮਾਨ ਲੁੱਟਿਆ, ਇਹ ਦੋਨਾਂ ਨੂੰ ਸਾਡੀ ਮੰਗ ਹੈ ਕਿ ਇਹਨਾਂ ਨੂੰ ਅਰੈਸਟ ਕਰਕੇ ਅੰਦਰ ਕਰਿਆ ਜਾਵੇ, ਤਾਂ ਕਿ ਬੀਬੀ ਦਾ ਕੋਈ ਜਿਹੜਾ ਸੇਡਾ, ਜਿਹੜਾ ਇੱਕੀ ਸਾਲ ਦੀ ਕਮਾਈ ਹੈ, ਇੱਕੀ ਸਾਲ ਦੀ ਕੋਈ ਟੈਨਸ਼ਨ ਹੈ, ਉਹ ਦੂਰ ਹੋ ਜੇ। ਅਗਲੀ ਕਾਰਵਾਈ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਰਿਕਵਰ ਕਰਕੇ ਸਮਾਨ ਜਾਂ ਕੋਠੀ ਰਿਕਵਰ ਕਰਕੇ ਇਹਨਾਂ ਦੇ ਹੈਂਡਓਵਰ ਕੀਤਾ ਜਾਵੇ।
ਕੁੰਬੜਾ ਜੀ, ਜਿਹੜੇ ਸਰਕਾਰ ਕਹਿ ਰਹੀ ਹੈ ਇਨਵੈਸਟ ਇਨ ਪੰਜਾਬ ਹੈ, ਐਨਆਰਆਈ ਨੂੰ ਕਹਿ ਰਹੀ ਇਨਵੈਸਟ ਕਰੋ, ਉਹਨਾਂ ਨੂੰ ਕੀ ਸੁਨੇਹਾ ਦੋਗੇ ਕਿ ਉਹ ਇਹ ਹਾਲਾਤ ਨੇ?
ਮੈਂ ਕਿਹਾ ਜੀ, ਜਿਹੜੇ ਐਨ ਆਰ I ਹੈ, ਜਿਹੜੇ ਸੁਣਦੇ ਵੀ ਆ ਤੁਹਾਡੇ ਰਾਹੀਂ, ਜੇ ਸੁਣਨਗੇ ਤਾਂ ਬੀਬੀ N R I Joginder Kaur Sandhu ਨੂੰ ਪੁੱਛ ਲੈ ਜੇ ਇਨਵੈਸਟਮੈਂਟ ਵੀ ਕਰਨੀ ਹੈ। ਸਿਰਫ ਤਾਂ ਸਿਰਫ ਇਹਨਾਂ ਨੂੰ ਪੁੱਛ ਲੈ, ਫੋਨ ਤੇ ਪੁੱਛ ਲੈ, ਇਹਨਾਂ ਦਾ ਫੋਨ ਨੰਬਰ ਲਿਖਾ ਦਾਂਗੇ, ਤੁਹਾਡੇ ਰਾਹੀਂ ਚਲੇ ਜਾਊਗਾ। ਜੋ ਇਹਨਾਂ ਦੇ ਨਾਲ ਹੋ ਰਹੀ ਹੈ, ਅਸੀਂ ਨਹੀਂ ਕਹਿੰਦੇ ਕਿਸੇ ਹੋਰ ਐਨ ਆਰ I ਨਾਲ ਹੋ ਜੇ। ਸਾਡੇ ਨਾਲ ਪੰਜਾਹ ਐਨ ਆਰ I ਸਾਡੇ ਸੰਪਰਕ ਚ ਹੈਗੇ, ਉਹ ਸਾਰੇ ਕਹਿੰਦੇ ਕਹਿੰਦੇ ਬਾਈ ਜੀ ਇੱਥੋਂ ਹਾੜੇ ਕਢਾ ਦਿੰਦੇ, ਜੇ ਕੋਈ ਕੰਪਲੇਂਟ ਦਿੰਦਾ, ਦਰਖਾਸਤ, ਉਸੇ ਐਨ ਆਰ I ਦਾ ਜਿਹੜਾ ਹੈਗਾ ਮਿੱਟੀ ਉਹ ਕਰ ਪਲੀਤ ਕਰ ਦਿੰਦੇ।